ਮਿੰਟੂ ਜੀ, ਪਿਛਲੇ ਕੁਝ ਟਾਈਮ ਤੋਂ ਨਾ ਪੰਜਾਬ ਦੇ ਵਿੱਚ ਇੱਕ ਬੜਾ ਰੌਲਾ ਚੱਲਿਆ, ਗ੍ਰਨੇਡਾਂ ਵਾਲਾ ਰੌਲਾ। ਉਹ ਕੀ ਹੋਇਆ ਕਿ ਬਾਜਵਾ ਸਾਹਿਬ ਕਿਤੇ ਗਿਣਤੀ ਦੇ ਚੱਕਰ 'ਚ ਪੈ ਗਏ ਕਿ ਇੰਨੇ ਕੁ ਆ ਗਏ, ਇੰਨੇ ਕੁ ਲੱਗ ਗਏ, ਇੰਨੇ ਕੁ ਰਹਿ ਗਏ। ਉਹ ਚੱਕਰ ਨੇ ਇਹੋ ਜਿਹਾ ਚੱਕਰ ਬਾਜਵਾ ਸਾਹਿਬ ਨੂੰ ਪਾਇਆ ਹੋਇਆ ਵੀ ਉਹ ਜਿਹੜਾ ਅਸਲੀ ਮਾਮਲਾ ਸੀ ਉਹ ਕਿਤੇ ਪਿੱਛੇ ਰਹਿ ਗਿਆ। ਉਹਦੀ ਜਾਂਚ ਤੇ ਬਾਰਾਂ ਘੰਟਿਆਂ 'ਚ ਕਹਿੰਦੇ ਅਸੀਂ ਕੁਝ ਗ੍ਰਿਫਤਾਰ ਕਰ ਲਏ, ਕੁਝ ਬਾਅਦ 'ਚ ਲੱਭ ਲਏ, ਪਰ ਬਾਜਵਾ ਸਾਹਿਬ ਵਾਲਾ ਮਸਲਾ ਜ਼ਿਆਦਾ ਹੀ ਖਿੱਚਿਆ ਜਾ ਰਿਹਾ, ਜ਼ਿਆਦਾ ਹੀ ਲਮਕਾਇਆ ਜਾ ਰਿਹਾ। ਇਹ ਕੀ ਮਸਲਾ ਹੈ ਜੀ? ਇਹ ਇਹਦੇ ਤੇ ਵੀ ਸਿਆਸਤ ਖੇਡੀ ਜਾ ਰਹੀ ਹੈ ਹੁਣ?
ਸਿਆਸਤ ਤਾਂ ਫਿਰ ਹਰ ਗੱਲ 'ਚ ਤੁਹਾਨੂੰ ਪਤਾ ਹੀ ਖੇਡੀ ਜਾਂਦੀ ਹੈ ਜੀ, ਪਰ ਸਮਝ ਤੋਂ ਬਾਹਰ ਹੋਇਆ ਪਿਆ ਕੰਮ ਕਿ ਬਈ ਜਿਹੜੀ ਗੱਲ ਬੰਬਾਂ ਵਾਲੀ ਉਹ ਤੇ ਆਪਾਂ ਵੀ ਕੀਤੀ ਸੀਗੀ, ਤੁਹਾਨੂੰ ਯਾਦ ਹੋਣਾ ਕਿ ਉਸ ਦਿਨ ਖਬਰ ਲੱਗੀ ਸੀਗੀ, ਆਪਾਂ ਖਬਰ ਦੇ ਹਵਾਲੇ ਨਾਲ ਕਿਹਾ ਸੀਗਾ ਕਿ ਇੰਨੇ ਗ੍ਰਨੇਡ ਆਏ ਜੀ, ਪਚਵੰਜਾ ਆਏ ਆ, ਹੁਣ ਤੱਕ ਕੁਝ ਵਰਤੇ ਗਏ, ਕੁਝ ਅਗਾਊ ਫੜੇ ਗਏ, ਨੌ ਹਾਲੇ ਤੱਕ ਜਿਹੜੇ ਉਹ ਟਰੇਸ ਨਹੀਂ ਹੋ ਸਕੇ।
ਹੂੰ ਹੂੰ ਜੀ। ਹੂੰ ਜੀ।
ਆਹ ਕੁਛ ਅੰਕੜਾ ਸੀਗਾ ਨਾ।
ਬਿਲਕੁਲ।
ਹੁਣ ਬਾਜਵਾ ਸਾਹਿਬ ਨੇ ਇਹ ਚੀਜ਼ ਪਤਾ ਨਹੀਂ ਕਿਤੋਂ ਵੇਖ ਲਈ ਜਾਂ ਸੁਣ ਲਈ, ਜਾਂ ਹੋ ਸਕਦਾ ਕਿ ਕਿਸੇ ਹੋਰ ਹਵਾਲੇ ਦੇ ਨਾਲ ਉਹਨਾਂ ਤੱਕ ਪਹੁੰਚੀ ਹੋਵੇ, ਉਹਨਾਂ ਨੇ ਇਹ ਗੱਲ ਕਿਤੇ ਹੋਣੀ ਸ਼ਾਮਤ ਨੂੰ ਕਹਿ ਲਓ ਕਿ ਇੰਟਰਵਿਊ 'ਚ ਕਹਿਤੀ, ਤੇ ਫੇਰ ਤਾਂ ਤੁਹਾਨੂੰ ਪਤਾ ਕੱਲ੍ਹ ਦਾ ਤਾਂ ਗਿੱਧਾ ਹੀ ਪੈ ਗਿਆ ਫਿਰ ਫੇਸਬੁੱਕ ਤੇ, ਚੱਕ ਲੋ ਚੱਕ ਲੋ ਹੋ ਗਈ।
ਹੂੰ ਜੀ। ਹੂੰ
ਤੇ ਉਹ ਮੈਨੂੰ ਯਾਦ ਸੀ, ਉਹ ਆਪਾਂ ਖਬਰ ਜੀ ਵਿੱਚ ਕਟਿੰਗ, ਮੈਂ ਕਿਹਾ ਵੀ ਆਹ ਸੋਰਸ ਤੇ ਅਸੀਂ ਵੀ ਲੱਭੀ ਬੈਠੇ ਆ, ਆਹ ਸਰੋਤ ਤੇ ਆ ਪਿਆ।
ਹੂੰ ਆਹੋ, ਸਰੋਤ ਇੱਧਰ ਹੈਗਾ ਜੀ।
ਅੱਛਾ, ਉਹ ਇਹਨਾਂ ਦੇ ਵੀ ਬੰਦੇ ਕਈ ਨਾ ਗਾਂਹ ਲਾਠੀ ਟੱਪੇ ਆ, ਉਹ ਕਈ ਕੋਈ ਕਹੀ ਜਾਂਦਾ ਖਬਰ ਹੀ ਫੇਕ ਆ, ਕੋਈ ਕਹੀ ਜਾਂਦਾ ਜੇ ਅਖਬਾਰ ਕੰਮ ਦਾ ਨਹੀਂ। ਮੈਂ ਕਿਹਾ ਤੁਹਾਡੇ ਨੇਤਾ ਇਹਨਾਂ ਅਖਬਾਰਾਂ ਦੀਆਂ ਕਟਿੰਗਾਂ ਤੋਂ ਹੀ ਰਾਜਨੀਤੀ ਕਰਦੇ ਕਰਦੇ ਸੱਤਾ ਤੱਕ ਆਏ ਨੇ।
ਹੂੰ
ਹੁਣ ਵੇਖੋ, ਗੱਲ ਇਹ ਆ ਕਿ Partap Singh Bajwa ਨੇ ਜੇ ਕਹਿ ਦਿੱਤਾ, ਤੁਸੀਂ ਹਿਸਾਬ ਲਾ ਲਓ ਕਿ ਦੇਖੋ ਸਰ, ਇੱਕ ਜਿਹੜਾ ਲੀਡਰ ਆਫ ਆਪੋਜੀਸ਼ਨ ਹੁੰਦਾ ਹੈ, ਵਿਰੋਧੀ ਧਿਰ ਦਾ ਨੇਤਾ ਹੁੰਦਾ ਹੈ, ਉਹਦੇ ਕੋਲ ਕੈਬਨਿਟ ਰੈਂਕ ਹੁੰਦਾ ਹੈ ਸਰ, ਉਹਦਾ ਦਰਜਾ ਮੰਤਰੀ ਦੇ ਬਰੋਬਰ ਹੈ।
ਜੀ। ਹੂੰ ਜੀ। ਹੂੰ ਬਿਲਕੁਲ।
ਤੁਸੀਂ ਕਮਾਲ ਵੇਖੋ ਕਿ ਆਮ ਤੌਰ ਤੇ ਛੇਤੀ ਕੀਤਿਆਂ ਚਾਹੇ ਵਿਧਾਇਕ ਆਪਦਾ ਹੋਵੇ ਚਾਹੇ ਦੂਜੀ ਧਿਰ ਦਾ ਹੋਵੇ, ਉਹਦੇ ਘਰ ਪੁਲਿਸ ਨਹੀਂ ਜਾਂਦੀ।
ਹੂੰ
ਇੱਥੇ ਤੇ ਮਿੰਟਾਂ ਦੇ ਵਿੱਚ ਪੁਲਿਸ ਚਲੇਗੀ ਜੀ ਬਾਜਵਾ ਸਾਹਿਬ ਦੇ ਘਰ।
ਹੂੰ ਜੀ।
ਇਹ ਕਮਾਲ ਦੀ ਗੱਲ ਹੈ।
ਬਿਲਕੁਲ, ਉਹੀ ਹੈ ਨਾ, ਰਾਜਨੀਤੀ ਨੂੰ ਇੱਕ ਮੌਕਾ ਮਿਲ ਗਿਆ ਸੀ, ਚਲੋ ਫੜ ਲਿਆ ਨਾਲ ਦੀ ਨਾਲ।
ਤੁਸੀਂ ਦੇਖੋ ਇਹਦੇ 'ਚ ਤੁਸੀਂ ਦੇਖੋ ਨਾ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਇੱਕ ਸ਼ਬਦ ਬੋਲਿਆ ਜਾਂਦਾ ਇਮਿਊਨਿਟੀ, ਕਿ ਇਹਨਾਂ ਦੇ ਕੋਲ ਇੱਕ ਵੱਖਰੀ ਤਾਕਤ ਹੁੰਦੀ ਹੈ।
ਹੂੰ ਜੀ।
ਤੇ ਵਿਰੋਧੀ ਧਿਰ ਦਾ ਨੇਤਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੰਤਰੀ ਹੁੰਦਾ ਹੈ ਇੱਕ ਤਰ੍ਹਾਂ ਨਾਲ, ਤਾਂ ਉਹਦੇ ਘਰ ਪੁਲਿਸ ਚਲੇ ਜਾਣੀ, ਇਹ ਸਾਡੇ ਵਾਸਤੇ ਅਚਰਜ ਤੋਂ ਘੱਟ ਨਹੀਂ ਹੈ, ਇਹ ਬੜੀ ਅਲੋਕਾਰੀ ਗੱਲ ਸੀ।
ਹੂੰ ਹੂੰ ਜੀ। ਹੂੰ
ਤੇ ਹੁਣ ਬਾਜਵਾ ਸਾਹਿਬ ਕਹਿੰਦੇ ਜੀ ਮੈਂ ਤੇ ਆਪਦਾ ਸਰੋਤ ਦੱਸਣ ਨਹੀਂ ਲੱਗਾ, ਮੈਂ ਨਾ ਆਪਦਾ ਕੋਈ ਸੋਰਸ ਦੱਸਦਾ ਹੋਇਆ, ਜੋ ਮਰਜ਼ੀ ਕਰ ਲਓ।
ਹੂੰ ਜੀ।
ਅੱਜ ਉਹਨਾਂ ਨੂੰ ਉੱਥੇ ਥਾਣੇ ਸੱਦਿਆ ਗਿਆ ਸੀਗਾ, ਸ਼ਾਇਦ ਉੱਥੇ ਵੀ ਨਹੀਂ ਪਹੁੰਚੇ।
ਹੂੰ
ਹੁਣ ਮਾਨ ਸਾਹਿਬ ਦੀ ਇੱਕ ਟਿੱਪਣੀ ਪੜ੍ਹਦਾ ਪਿਆ ਸਾਂ ਮੈਂ, ਉਹ ਕਹਿੰਦੇ ਜੀ ਕਿ ਵੇਖ ਲਓ ਇਹ ਬੰਬ ਗਿਣਨ ਵਾਲੇ ਹੁਣ ਵਕੀਲ ਕਰਦੇ ਫਿਰਦੇ ਆ।
ਉਹ ਜਿਵੇਂ ਸਾਂਗ ਜੀ ਲਾਉਂਦੇ ਹੁੰਦੇ ਆ ਮਾਨ ਸਾਹਿਬ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਸੂਖਮ ਸਾਹਿਬ ਕਿ ਕਹਾਣੀ ਜਿਹੜੀ ਹੈ ਨਾ ਉਹ ਸੰਘੋਂ ਨਹੀਂ ਉਤਰਦੀ ਪਈ ਕਿ ਯਾਰ ਏਡਾ ਕੀ ਬੰਬ ਚੱਲ ਗਿਆ ਯਾਰ।
ਜੀ। ਹੂੰ, ਜੇ ਗਿਣਤੀ ਦੀ ਮਾੜੀ ਜਿਹੀ ਗੱਲ ਕਰ ਲਈ ਤਾਂ।
ਤੇ ਉਹ ਗਿਣਤੀ ਪਹਿਲਾਂ ਹੀ ਮੀਡੀਆ 'ਚ ਆਈ ਆ।
ਆਈ ਆ, ਬਿਲਕੁਲ ਜੀ।
ਤੁਸੀਂ ਜੇ ਇਹ ਚੀਜ਼ ਨੂੰ ਲੱਭਣਾ ਸੀਗਾ ਤਾਂ ਤੁਸੀਂ ਉਹ ਜਾ ਕੇ ਤੇ ਭਾਈ ਪੱਤਰਕਾਰ ਦੇ ਨਾਲ ਗੱਲ ਕਰ ਲਓ ਕਿ ਤੁਹਾਡੇ ਕੋਲ ਕਿੱਥੋਂ ਆਈ ਇਨਫੋਰਮੇਸ਼ਨ।
ਹੂੰ।
ਠੀਕ ਹੈ, ਉੱਦਾਂ ਤੇ ਪੱਤਰਕਾਰ ਨਹੀਂ ਦੱਸਦਾ, ਪਰ ਦੇਸ਼ ਦੀ ਸਿਕਿਉਰਿਟੀ ਦਾ ਜਿੱਥੇ ਮਸਲਾ ਹੁੰਦਾ ਤਾਂ ਉਹ ਨਾ ਵੀ ਨਹੀਂ ਕਰੇਗਾ ਤੁਹਾਨੂੰ।
ਜੀ ਜੀ ਬਿਲਕੁਲ।
ਤੁਸੀਂ ਪੁੱਛ ਲਓ ਜਾ ਕੇ।
ਹੂੰ।
ਇਹ ਕਹਿੰਦੇ ਨਾ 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 ਸਾਨੂੰ ਤੇ ਬਾਜਵਾ ਦੱਸੇ। ਹੁਣ ਇੱਕ ਕਹਾਣੀ ਹੋਰ ਤੁਰ ਰਹੀ ਹੈ।
ਹੂੰ।
ਮੈਂ ਰਤਨਦੀਪ ਦਾ ਸਵੇਰੇ ਉਹ ਦੇਖ ਰਿਹਾ ਸੀ ਐਕਸ ਟਵੀਟ ਤੇ, ਹੁਣ ਕਹਿ ਕਹਿ ਨਹੀਂ ਸਕਦੇ, ਟਵਿੱਟਰ ਤੇ ਵੇਖ ਗਿਆ।
ਹੂੰ।
ਉਹਨੇ ਜਿਹੜੀ ਗੱਲ ਕਹੀ ਆ ਰਤਨ ਧਾਲੀਵਾਲ ਨੇ, ਉਹਨੇ ਕਿਹਾ ਕਿ ਦਿੱਲੀ ਤੋਂ ਆਏ ਮੇਰੇ ਦੋ ਦੋਸਤ, ਇੱਕ ਗੁਪਤ ਮੀਟਿੰਗ ਦੀ ਚਰਚਾ ਹੈ ਸਭ।
ਜੀ।
ਕਹਿੰਦੇ ਕਿ ਮੀਟਿੰਗ ਹੋਈ ਆ ਤੇ ਉਸ ਮੀਟਿੰਗ ਦਾ ਰੌਲਾ ਹੈ, ਤੇ ਉਸ ਮੀਟਿੰਗ ਦੇ ਰੌਲੇ ਨੂੰ ਕਹਿ ਲਓ ਕਿ ਦੱਬਣ ਵਾਸਤੇ ਇੱਕ ਰੌਲਾ ਹੋਰ ਖੜਾ ਕਰ ਦਿੱਤਾ ਗਿਆ।
ਹੂੰ। ਹੂੰ। ਉਛਾਲਿਆ ਜਾ ਰਿਹਾ ਹੈ, ਬਿਲਕੁਲ।
ਇਹ ਮੀਟਿੰਗ ਹੁਣ ਸਾਨੂੰ ਤਾਂ ਪਤਾ ਨਹੀਂ ਹੈ ਵੀ ਕਿਹਦੀ ਹੋਈ ਹੈ, ਕਿਹਦੇ ਨਾਲ ਹੋਈ ਹੈ।
ਕਿਹਦੀ ਮੀਟਿੰਗ ਹੋ ਗਈ, ਕਾਹਦੀ ਹੋ ਗਈ ਜੀ।
ਪਰ ਜ਼ਰਾ ਜਿਹੀ ਗੱਲ ਹੈ ਨਾ ਕਿ ਫਿਰ ਜੇ ਇਸ਼ਾਰਾ ਦੇਖੀਏ ਆਪਾਂ ਕਹਿ ਲਓ ਕਿ ਬਈ ਬਾਜਵਾ ਸਾਹਿਬ ਬਾਰੇ ਉਹ ਕਹਿ ਰਹੇ ਨੇ ਕਿ ਮੀਟਿੰਗ ਬਾਰੇ ਦੱਸ ਦਿਓ ਜੀ।
ਹੂੰ। ਜੀ।
ਮੈਂ ਨਹੀਂ ਕਹਿ ਰਿਹਾ, ਰਤਨਦੀਪ ਧਾਲੀਵਾਲ ਕਹਿ ਰਿਹਾ ਪੱਤਰਕਾਰ। ਤਾਂ ਇਹਦਾ ਮਤਲਬ ਕਿ ਬਾਜਵਾ ਸਾਹਿਬ ਨਾਲ ਜੁੜੀ ਹੈ ਕੋਈ ਗੱਲ।
ਹੂੰ।
ਇਹ ਇਹ ਤੇ ਬਹੁਤ ਕਹਿ ਲਓ ਕਿ ਹੈਰਾਨਗੀ ਦੀ ਗੱਲ ਹੈ ਨਾ ਕਿ ਇੱਕ ਮੀਟਿੰਗ ਦਾ ਚਰਚਾ ਹੈ।
ਜੀ, ਇੱਕ ਇੱਕ ਮੁੱਦਾ, ਹਾਂ ਬਿਲਕੁਲ ਬਿਲਕੁਲ ਲੁਕੋਇਆ ਹੀ ਜਾ ਰਿਹਾ ਤੇ ਇੱਕ ਨੂੰ ਐਵੇਂ ਖਿੱਚਿਆ ਹੀ ਜਾ ਰਿਹਾ।
ਤਾਂ ਮਤਲਬ ਕਿ ਹਾਂਜੀ ਦੇਖੋ, ਆਪਾਂ ਇਸ ਗੱਲ ਦੀ ਕੋਈ ਸ਼ਾਦੀ ਤੇ ਨਹੀਂ ਕਰ ਸਕਦੇ, ਕੋਈ ਪੁਸ਼ਟੀ ਤੇ ਨਹੀਂ ਕਰ ਸਕਦੇ, ਪਰ ਮਤਲਬ ਕਿ ਜੋ ਇਸ ਵੇਲੇ ਚਰਚਾ ਦੇ ਵਿੱਚ ਚੱਲਦਾ ਪਿਆ ਕਿ ਕੋਈ ਮੀਟਿੰਗ ਵਗੈਰਾ ਹੋਈ ਆ, ਕਿਹਦੇ ਨਾਲ ਹੋਈ ਆ, ਕਿੱਥੇ ਹੋਈ ਆ, ਉਹ ਤੇ ਆਪਾਂ ਨੂੰ ਪਤਾ ਨਹੀਂ ਹੈ।
ਹੂੰ। ਜੀ। ਹੂੰ ਹੂੰ। ਜੀ।
ਪਰ ਮਤਲਬ ਕਿ ਇਹ ਇੱਕ ਚਰਚਾ ਮੈਂ ਕੱਲ੍ਹ ਹੀ ਉੱਥੇ ਦੇਖੀ ਛਿੜ ਗਈ ਕਿ ਦਰਅਸਲ ਇਹ ਧਿਆਨ ਹਟਾਉਣ ਵਾਸਤੇ ਧਿਆਨ ਹਟਾਉਣ ਵਾਸਤੇ ਆ।
ਹੂੰ।
ਪਰ ਜੋ ਵੀ ਆ, ਤੁਸੀਂ ਵੇਖੋ ਕਿ ਮੁੱਖ ਮੰਤਰੀ ਸਾਹਿਬ ਆਪ ਅਸੈਂਬਲੀ 'ਚ ਖਲੋ ਕੇ ਕਹਿ ਦਿੰਦੇ ਆ ਕਿ ਬਈ ਮੈਂ ਜਾਸੂਸੀ ਕਰਵਾਉਣਾ।
ਜੀ।
ਕਿੱਡਾ ਵੱਡਾ ਮਾਮਲਾ ਸੀਗਾ, ਉਹਨਾਂ ਦੀ ਸ਼ਿਕਾਇਤ ਵੀ ਹੋਈ ਹੈ ਬਹਰਹਾਲ।
ਬਿਲਕੁਲ। ਹੂੰ।
ਪਰ ਇੱਥੇ ਤੁਸੀਂ ਜੇ ਦੇਖੋਗੇ ਇਦਾਂ ਦੀਆਂ ਗੱਲਾਂ ਤੇ ਕਈ ਵਾਰ ਆ ਸਾਡੇ ਮੀਡੀਆ ਵਾਲੇ ਕਰ ਜਾਂਦੇ ਆ ਕਿ ਪੰਦਰਾਂ ਅਗਸਤ ਤੋਂ ਪਹਿਲਾਂ ਹਮਲਾ ਹੋ ਸਕਦਾ ਜੀ, ਛੱਬੀ ਜਨਵਰੀ ਤੋਂ ਪਹਿਲਾਂ ਹਮਲਾ ਹੋ ਸਕਦਾ ਜੀ।
ਹੂੰ, ਬਿਲਕੁਲ।
ਕੀ ਤੁਸੀਂ ਮੀਡੀਆ ਵਾਲਿਆਂ ਨੂੰ ਜਾ ਕੇ ਫੜ ਲਓਗੇ?
ਹੂੰ।
ਤੁਸੀਂ ਮਤਲਬ ਕਿ ਜਿਸ ਪੱਤਰਕਾਰ ਨੇ ਲਾਰੈਂਸ ਦੀ ਇੰਟਰਵਿਊ ਕੀਤੀ, ਠੀਕ ਹੈ ਨਾ ਜੀ, ਤਾਂ ਤੁਸੀਂ ਦੇਖੋ ਕਿ ਅਦਾਲਤੀ ਗੇੜ ਦੇ ਵਿੱਚ ਮਾਮਲਾ ਗਿਆ ਤਾਂ ਪੱਤਰਕਾਰ ਨੂੰ ਕੋਈ ਉੱਥੇ ਸੁਪਰੀਮ ਕੋਰਟ ਨੇ ਡੰਡਾ ਨਹੀਂ ਮਾਰਿਆ, ਠੀਕ ਹੈ ਨਾ ਜੀ।
ਜੀ। ਹੂੰ।
ਤਾਂ ਇਹ ਨਹੀਂ ਕਿਹਾ ਕਿ ਹਾਲਾਂਕਿ ਚਲੋ ਸਮਝਾਇਆ ਗਿਆ ਬੁਝਾਇਆ ਗਿਆ ਕਿ ਇਸ ਤਰ੍ਹਾਂ ਦੇ ਅਪਰਾਧੀਆਂ ਦੀ ਇੰਟਰਵਿਊ ਠੀਕ ਨਹੀਂ ਹੈ, ਪਰ ਨਾ ਤੇ ਇਹ ਕਿਹਾ ਗਿਆ ਕਿ ਤੁਸੀਂ ਕਿਵੇਂ ਅਰੇਂਜਮੈਂਟ ਕੀਤਾ, ਵੀ ਦੱਸੋ ਕਿਵੇਂ ਪਹੁੰਚੇ ਸੀ।
ਜੀ। ਹੂੰ। ਜੀ। ਹੂੰ।
ਮਤਲਬ ਕਿ ਇੱਥੋਂ ਤੱਕ ਨਹੀਂ ਜਾ ਹੁੰਦਾ। ਇਹ ਹੁਣ ਪਤਾ ਨਹੀਂ ਕਿਸ ਪਾਸੇ ਨੂੰ ਤੁਰ ਪਏ ਆ। ਤਾਂ ਦੇਖੋ ਮਾਮਲਾ ਜਿਹੜਾ ਹੈ ਉਹ ਮੇਰੇ ਖਿਆਲ ਦੇ ਨਾਲ ਅੱਗੇ ਇਸੇ ਤਰ੍ਹਾਂ ਹੀ ਰੌਲੇ ਰੱਪੇ ਵਾਲਾ ਵਧੇਗਾ।
ਜੀ। ਹੂੰ।
ਅੱਗੇ ਵੀ ਇਹ ਮਾਮਲਾ ਜਿਹੜਾ ਆਪਾਂ ਦੇਖਿਆ ਕਿ ਕੋਈ ਵੀ ਜਦੋਂ ਇਸ ਤਰ੍ਹਾਂ ਛੱਜ 'ਚ ਪੈ ਜਾਂਦਾ ਤੇ ਫਿਰ ਛੇਤੀ ਕਿਤੇ ਸਿਮਟਦਾ ਨਹੀਂ ਹੈ ਰੌਲਾ।
ਜੀ।
ਤਾਂ ਗੱਲ ਤੇ ਇਹ ਆ ਕਿ ਭਈ ਤੁਹਾਡੀ ਇੰਟੈਲੀਜੈਂਸੀ ਹੁਣ ਹੈਗੀ ਆ, ਤੁਹਾਡੇ ਕੋਲ ਇਹ ਇਨਫੋਰਮੇਸ਼ਨ ਮਿਲ ਜਾਂਦੀ ਹੈ ਤੁਹਾਨੂੰ ਕਿ ਕਾਂਗਰਸੀਆਂ ਦੀ ਮੀਟਿੰਗ 'ਚ ਆਹ ਕੁਛ ਹੋਇਆ, ਕਾਂਗਰਸੀਆਂ ਦੀ ਮੀਟਿੰਗ ਦੇ ਵਿੱਚ ਆਹ ਫਲਾਣੇ ਨੇ ਬੋਲਿਆ, ਫਲਾਣੇ ਨੇ ਬੋਲਿਆ।
ਹੂੰ। ਹੂੰ। ਜੀ।
ਤਾਂ ਹੁਣ ਜੇ ਮੰਨ ਲਓ ਆਹ ਖਬਰ ਹੈ, ਆ ਜਿਹੜੀ ਕਟਿੰਗ ਮੈਂ ਵੀ ਪਾਈ ਆ, ਬਹੁਤ ਸਾਰੇ ਲੋਕਾਂ ਨੇ ਹੁਣ ਤਾਂ ਪਾਤੀ ਉਹ, ਕਿ ਤੁਹਾਡੇ ਕੋਲ ਇੱਕ ਬਹੁਤ ਵੱਡੇ ਪੱਤਰਕਾਰ ਦਾ ਦਾਅਵਾ, ਠੀਕ ਹੈ, ਉਹ ਦੱਸੇ ਜਾਂ ਨਾ ਦੱਸੇ, ਤੁਸੀਂ ਆਪਣੀ ਇੰਟੈਲੀਜੈਂਸ ਦੇ ਜ਼ਰੀਏ ਪਤਾ ਕਰ ਲਓ, ਠੀਕ ਹੈ ਨਾ ਜੀ।
ਹੂੰ। ਜੀ। ਹੂੰ। ਪਤਾ ਕਰ ਲਓ, ਬਿਲਕੁਲ। ਜੇ ਇੱਕ ਪੱਤਰਕਾਰ ਨੂੰ ਪਤਾ ਲੱਗ ਸਕਦਾ, ਤੁਹਾਨੂੰ ਵੀ ਪਤਾ ਲੱਗ ਸਕਦਾ।
ਹੁਣ ਹੁਣ ਇਹ ਸਿਆਸੀ ਹੋ ਗਿਆ ਕੰਮ।
ਹੂੰ।
ਉਹ ਕਹਿੰਦੇ ਜੀ ਜੋ ਗਾਂਹ ਹੋਏਗਾ ਬਾਜਵੇ ਦੀ ਜ਼ਿੰਮੇਵਾਰੀ ਹੋਏਗੀ। ਤੇ ਇਹ ਰੌਲਾ ਚੱਲਦਾ ਪਿਆ ਜੀ ਇਸ ਵੇਲੇ।
ਚਲੋ ਜੀ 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 ਬਿਲਕੁਲ। ਇੱਕ ਮਿੱਤਰ ਇੱਥੇ ਕਹਿ ਰਹੇ ਸੀਗੇ, ਕਹਿੰਦੇ ਬਾਜਵਾ ਸਾਹਿਬ ਨੇ ਤੇ ਕਹਿੰਦੇ ਜਿਵੇਂ ਪੰਜਾਬੀ ਚ ਕਹਿੰਦੇ ਉੱਡਦਾ ਤੀਰ ਹੀ ਫੜ ਲਿਆ ਕਹਿੰਦੇ।
ਨਹੀਂ ਦੇਖੋ, ਚਲੋ ਤੀਰ ਤੂਰ ਤਾਂ ਕੀ ਆ ਹੁਣ, ਜੋ ਵੀ ਆ, ਇਹ ਬੇਲੋੜੇ ਜੇ ਵਿਵਾਦ ਹੁੰਦੇ ਇਹਨਾਂ ਤੋਂ ਬਚਣਾ ਹੀ ਚਾਹੀਦਾ ਮੇਰੇ ਖਿਆਲ ਦੇ ਨਾਲ।
ਹੂੰ।
ਤੁਸੀਂ ਦੇਖੋ ਕਿ ਮੁੱਦਾ ਤੇ ਕੁਝ ਹੋਰ ਹੋਣਾ ਚਾਹੀਦਾ। ਜਿਵੇਂ ਮੈਂ ਕਿਹਾ ਕਿ ਕਣਕ ਦੀ ਖਰੀਦ ਤੇ ਕਿਸੇ ਦਾ ਧਿਆਨ ਹੀ ਹੈ ਨਹੀਂ।
ਜੀ।
ਹੁਣ ਜਦੋਂ ਧਰਨੇ ਧੁਰਨੇ ਲੱਗਣੇ ਸਟਾਰਟ ਹੋ ਗਏ ਤਾਂ ਫਿਰ ਯਕਦਮ ਉਧਰ ਨੂੰ ਰਾਜਨੀਤੀ ਹੋ ਤੁਰੇਗੀ।
ਹੂੰ ਹੂੰ।
ਸੋ ਇਹ ਕੋਈ ਵੱਡਾ ਮਸਲਾ ਨਹੀਂ ਸੀ, ਪਰ ਮੈਂ ਹੈਰਾਨ ਆ ਕਿ ਭਾਈ ਵਿਰੋਧੀ ਧਿਰ ਦੇ ਨੇਤਾ ਦੇ ਉੱਤੇ ਐਫ ਆਈ ਆਰ ਹੋ ਜਾਣੀ, ਉਹਦੇ ਘਰੇ ਪੁਲਿਸ ਚਲੇ ਜਾਣੀ, ਇਹ ਚੀਜ਼ਾਂ ਨਵੀਆਂ ਹੀ ਦੇਖ ਰਹੇ ਆ ਜੀ।
ਜੀ ਬਿਲਕੁਲ। ਹੂੰ। ਅਜੀਬ ਹੈ ਬਿਲਕੁਲ। ਕਈ ਮਿੱਤਰ ਕਹਿ ਰਹੇ ਸੀ, ਬਲਵੀਰ ਖਿੱਚਰ ਜੀ ਕਹਿ ਰਹੇ ਨੇ ਕਿ ਇਹ ਵੀ ਸੱਤਰ ਸਾਲ 'ਚ ਪਹਿਲੀ ਵਾਰੀ ਗੱਲ ਹੋਈ ਹੈ। ਅ ਬਹੁਤ ਸਾਰੀਆਂ ਚੀਜ਼ਾਂ ਨੇ ਆਪਾਂ ਸੱਤਰ ਸਾਲਾਂ 'ਚ ਪਹਿਲੀ ਵਾਰੀ ਵੇਖੀਆਂ, ਵੇਖ ਰਹੇ ਹਾਂ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਮਜੀਠੀਆ ਜੀ ਵੀ ਕਹਿੰਦੇ ਪ੍ਰੈਸ ਕਾਨਫਰੰਸ ਕਰ ਰਹੇ ਨੇ। ਔਰ ਇੱਧਰ ਇੱਕ ਮਿੱਤਰ ਦੱਸ ਰਹੇ ਨੇ ਕਿ ਮਜੀਠਾ ਪੈਟਰੋਲ ਪੰਪ ਦੇ ਨੇੜੇ ਇੱਕ ਬੰਦਾ ਮਾਰਤਾ, ਇਹ ਵੀ ਮਾੜੀਆਂ ਗੱਲਾਂ ਨੇ ਬਈ। ਬੱਲੀ ਸਾਹਿਬ ਕਹਿ ਰਹੇ ਨੇ ਕਿ ਪਖਾਨਾ ਕ੍ਰਾਂਤੀ ਛਪਾਉਣ ਵਾਸਤੇ ਮਸਲਾ ਚੁੱਕਿਆ ਜਾ ਰਿਹਾ ਹੈ। ਤਾਂ ਹਾਂ ਚਲੋ ਇੱਕ ਕਨਸੋਜ ਹੀ ਤੇ ਆਪਾਂ ਨੂੰ ਆਈ ਹੈ ਕਿ ਭਾਈ ਕੋਈ ਤੇ ਮਸਲਾ ਸੀਗਾ ਜਿਹਦੇ ਕਰਕੇ ਇਹ ਮਸਲਾ ਇੰਨਾ ਵੱਧ ਗਿਆ। ਅ, ਅਖਬਾਰ ਨੇ ਨੌ ਤਰੀਕ ਨੂੰ ਕਹਿੰਦੇ ਛਾਪ ਦਿੱਤੀ ਸੀ, ਬੱਲੀ ਸਾਹਿਬ ਕਹਿੰਦੇ ਕਿ ਗ੍ਰਨੇਡ ਵਾਲੀ ਖਬਰ ਇੱਕ ਅਖਬਾਰ ਦਾ ਹਵਾਲਾ ਦੇ ਕੇ ਕਹਿ ਰਹੇ ਨੇ।
ਆਪਾਂ ਕੀਤੀ ਹੋਈ ਉਦੋਂ ਗੱਲ ਕੀਤੀ ਸੀ ਕਿ ਹਾਂਜੀ ਹਾਂਜੀ ਕੀਤੀ ਹੋਈ ਆ ਗੱਲ।
ਜੀ ਆਪਾਂ ਆਪਾਂ ਸ਼ੁੱਕਰਵਾਰ ਨੂੰ ਕਰਕੇ ਗਏ ਹਾਂ ਜਾਂਦੇ ਹੋਏ ਗੱਲ ਜੀ, ਉਹ ਤੋਂ ਬਾਅਦ ਐਡਾ ਵਿਵਾਦ ਇਹ ਖੜਾ ਹੋਇਆ
ਹਾਂਜੀ, ਗੱਲ ਹੁਣ ਪਤਾ ਨਹੀਂ ਵਿਵਾਦ ਖੜਾ ਹੋਇਆ ਕਿ ਖੜਾ ਕੀਤਾ ਗਿਆ।
ਕੀਤਾ ਗਿਆ। ਬਿਲਕੁਲ, ਇਹਦੀ ਇਹ ਤਾਂ ਨਹੀਂ ਕੁਛ ਕਹਿ ਸਕਦੇ।
ਰਾਜਨੀਤੀ ਇਹੀ ਹੁੰਦੀ ਹੈ ਨਾ ਕਿ ਪਹਿਲਾਂ ਸਮੱਸਿਆ ਪੈਦਾ ਕੀਤੀ ਜਾਂਦੀ ਹੈ ਤੇ ਫਿਰ ਉਸ ਸਮੱਸਿਆ ਦੇ ਨਿਵਾਰਣ ਦੇ ਨਾਮ ਤੇ ਸੱਤਾ ਮੰਗੀ ਜਾਂਦੀ ਹੈ ਕਿ ਅਸੀਂ ਇਹਦਾ ਨਿਵਾਰਣ ਕਰਾਂਗੇ ਜੀ।
ਜੀ ਜੀ ਬਿਲਕੁਲ।